ਵੀ
ਹੈਲੋ ਜੀ, ਸਤਿ ਸ਼੍ਰੀ ਅਕਾਲ।
ਨਵੀਂ ਛਿੱਲੀ ਜਾਂਦੀ ਹੈ ਲਸਣ, ਕਿਉਂਕਿ ਅਸੀਂ ਬਣਾ ਰਹੇ ਹਾਂ ਪਕੌੜੇ। ਹਾਂ ਗ੍ਰੇਸੀ, ਗ੍ਰੇਸੀ ਆਪੇ ਬਾਹਰ ਖੋਲਦੀ ਹੈ। ਬਾਹਰ ਖੋਲ ਤੈਨੂੰ ਖੋਲਦੀ ਆ। ਹੈਲੋ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਆ ਆਪਾਂ ਲੈ ਲਿਆਂਦੀ ਹੈ ਗੁਆਂਢੀਆਂ ਦੇ ਤੋੜ ਕੇ ਪਾਲਕ, ਤੇ ਥੋੜਾ ਜਿਹਾ ਸੀਗਾ ਬਾਥੂ। ਬਾਥੂ ਅਸੀਂ ਲਿਆਂਦਾ ਕੋਠੇ ਤੋਂ, ਮੈਂ ਤੇ ਗਗਨ ਤੋੜ ਕੇ ਭਾਲ ਕੇ ਲਿਆਈਆਂ। ਤੋੜ ਕੇ ਤਾਂ ਕੀ ਲਿਆਈਆਂ, ਪਹਿਲਾਂ ਸਾਰੇ ਉਹ ਖਰਾਬ ਹੋ ਗਏ ਬੂਟੇ। ਖੜ ਜੇ ਇੱਕ ਮਿੰਟ, ਇਹਨੂੰ ਬਾਹਰ ਕੱਢੀਏ। ਲੈ ਕਿੱਧਰ ਜਾਣਾ ਤੂੰ? ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਦਿਨ ਹੈਗਾ ਸ਼ੁੱਕਰਵਾਰ ਤੇ ਤਰੀਕ ਕਿੰਨੀ ਹੈ? ਤਿੰਨ ਕਿ ਚਾਰ ਹੈ?
ਚਾਰ ਚਾਰ।
ਪਤਾ ਨਹੀਂ ਤਿੰਨ ਕਿ ਚਾਰ ਹੈ।
ਚਾਰ ਚਾਰ ਚਾਰ।
ਚਾਰ। ਤੇ ਅੱਜ ਹੈਗਾ ਗਾ ਅਮਨ ਦਾ ਜਨਮ ਦਿਨ, ਮੇਰੀ ਸਹੇਲੀ ਦਾ, ਅਮਨਦੀਪ ਦਾ। ਤੇ ਅਮਨਦੀਪ ਨੂੰ ਬਹੁਤ ਬਹੁਤ ਮੁਬਾਰਕਾਂ ਉਹਦੇ ਜਨਮ ਦਿਨ ਦੀਆਂ। ਤੇ ਅੱਜ ਅਸੀਂ ਬਣਾ ਰਹੇ ਸੀ ਪਕੌੜੇ, ਤੇ ਅੱਜ ਤੁਸੀਂ ਵੀ ਖਾ ਲਓ, ਬਣਾਉਂਦੇ ਆ ਹਜੇ ਤਾਂ। ਤੇ ਆਹ ਪਿਆਜ਼ ਤੇ ਆਲੂ ਗਗਨ ਨੇ ਕੱਟ ਕੇ ਰੱਖਤੇ ਸੀਗੇ, ਪਾਣੀ ਪਾ ਕੇ ਰੱਖਤਾ, ਫਿਰ ਇਹ ਪਿਆਜ਼ ਦੀ ਕੜੱਤਣ ਜਿਹੀ ਘੱਟ ਜੂਗੀ। ਤੇ ਆਹ ਹੈਗਾ ਗਾ ਕੱਦੂ, ਕੱਦੂ ਦੇ ਬਣਾਵਾਂਗੇ ਅਸੀਂ ਕੋਫਤੇ। ਤੇ ਇਹ ਵੀ ਉਦੋਂ ਵੀਡੀਓ ਸਟਾਰਟ ਨਹੀਂ ਕੀਤੀ ਸੀ, ਤੇ ਗਗਨ ਨੇ ਇਹ ਕੱਟ ਕੇ ਕੱਦੂਕਸ ਕਰਤਾ ਸੀਗਾ। ਤੇ ਹੁਣ ਮੈਂ ਬਣਾਉਂਗੀ ਕੋਫਤੇ ਤੇ ਪਕੌੜੇ। ਹਾਂਜੀ, ਬੇਸਣ ਵੀ ਪਾ ਲਿਆ ਆਪਾਂ ਨੇ, ਤੇ ਲੋੜ ਮੁਤਾਬਕ ਲੂਣ ਮਿਰਚ ਤੇ ਆ ਹਰੀ ਮਿਰਚ ਤੇ ਲਸਣ ਦਾ ਪੇਸਟ ਆ, ਤੇ ਬਾਕੀ ਸਾਰਾ ਕੁਛ ਇਹਦੇ 'ਚ ਪਾ ਦੂੰਗੀ। ਤੇ ਇੱਧਰ ਤੇਲ ਵੀ ਗਰਮ ਹੋਈ ਜਾਂਦਾ, ਉਦੋਂ ਤੇਲ ਗਰਮ ਹੋ ਜਾਊਗਾ ਆਪਣਾ। ਇਹਦੇ ਵਿੱਚ ਥੋੜਾ ਜਿਹਾ ਅਸੀਂ ਬਾਥੂ ਵੀ ਪਾਇਆ ਹੈਗਾ, ਥੋੜਾ ਜਿਹਾ ਪਾਣੀ ਹੋ ਗਿਆ। ਲਓ ਜੀ, ਪੇਸਟ ਆਪਣਾ ਬਣ ਗਿਆ ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਥੋੜਾ ਜਿਹਾ ਨਾ ਬੇਸਣ ਥੋੜਾ ਸੀਗਾ ਤੇ ਮੈਂ ਕਿਹਾ ਚੱਲ ਕੋਈ ਨਾ, ਕਿਉਂਕਿ ਕੋਫਤੇ ਵੀ ਬਣਾਉਣੇ ਹੈਗੇ। ਹਾਂਜੀ, ਆਪਣਾ ਜਿਹੜਾ ਪਹਿਲਾ ਪੂਰ ਬਣ ਕੇ ਹੋ ਗਿਆ ਤਿਆਰ ਪਕੌੜਿਆਂ ਦਾ।
ਤੇ ਨੂਣ ਮਿਰਚ ਸਾਰਾ ਕੁਝ ਠੀਕ ਆ, ਵਧੀਆ ਤੇ ਵਧੀਆ ਸਪਾਈਸੀ ਕਰੰਚੀ ਬਣੀ ਹੈ। ਤੇ ਉਧਰ ਗਗਨ ਨੇ ਚਾਹ ਵੀ ਧਰੀ ਵੀ ਹੈਗੀ, ਚਾਹ ਨਾਲ ਹੁਣ ਬਹਿ ਕੇ। ਅੱਜ ਤੁਹਾਨੂੰ ਵੀ ਵਧੀਆ ਲੱਗਿਆ ਤਾਂ ਖਾ ਲਓ ਸਾਡੇ ਹੱਥਾਂ ਦੇ ਬਣੇ ਪਕੌੜੇ। ਹਾਂ ਨਾ ਵੀ ਕਿਵੇਂ ਬਣਿਆ ਹੈ? ਨਵੀਂ ਵਾਸਤੇ ਤਾਂ ਬਣਾਇਆ ਸਪੈਸ਼ਲ ਹੈ, ਵਧੀਆ ਕਿ ਨਹੀਂ?
ਕਿਹਾ ਤਾਂ ਮੈਂ ਸੀ ਮੰਮੀ।
ਤੇਰੇ ਵਾਸਤੇ ਵੀ ਬਣਾਏ ਆ, ਤੇਰੀ ਫੋਟੋ ਨਹੀਂ ਹੁੰਦੀ ਇੱਧਰ। ਆ ਜਾਓ, ਤੁਸੀਂ ਵੀ ਖਾ ਲਓ। ਨਵੀਂ ਨੇ ਦੱਸਿਆ ਨਹੀਂ। ਹਾਂ ਗਗਨ, ਤੂੰ ਦੱਸ ਕਿਹੋ ਜਿਹੇ ਬਣੇ?
ਵਧੀਆ ਬਣਿਆ।
ਹੁਣ ਅਸੀਂ ਪੀਵਾਂਗੇ ਚਾਹ ਤੇ ਚਾਹ ਨਾਲ ਖਾਵਾਂਗੇ ਪਕੌੜੇ। ਆਪਾਂ ਬਣਾਵਾਂਗੇ ਕੋਫਤੇ, ਪਕੌੜੇ ਅਸੀਂ ਖਾ ਲਏ ਤੇ ਆਹ ਇੱਕ ਆਲੂ ਦੇ ਬਣਾ ਕੇ ਦਿੱਤੇ ਆ ਨਵੀਂ ਨੂੰ, ਫਰੈਂਚ ਫਰਾਈ, ਪਤਾ ਨਹੀਂ ਕੀ ਕਹਿੰਦੇ ਇਹਨੂੰ, ਆਲੂਆਂ ਆਲੂ। ਬਸ ਹੁਣ ਆਪਾਂ ਕੋਫਤੇ ਬਣਾ ਲੈਂਦੇ। ਕੋਫਤਿਆਂ ਦੀ ਵੀਡੀਓ ਆਪਾਂ ਨੇ ਪਹਿਲਾਂ ਵੀ ਪਾਈ ਵੀ ਹੈ ਵੀ ਕਿਵੇਂ ਬਣਦੇ ਹੈਗੇ, ਇਸ ਕਰਕੇ ਮੈਂ ਮਸਾਲਾ ਜਦੋਂ ਪਾਇਆ ਉਦੋਂ ਮੈਂ ਵੀਡੀਓ ਨਹੀਂ ਬਣਾਈ ਗੀ।
ਦੇਖੋ ਸਾਡੇ ਕੋਫਤੇ ਫੁੱਲੇ ਫੁੱਲੇ ਤੇ ਗੋਲ ਗੋਲ ਬਣੇ ਹੈਗੇ। ਇਹਨਾਂ ਨੂੰ ਹਜੇ ਥੋੜਾ ਜਿਹਾ ਸੇਕ ਹੋਰ ਲੱਗੂਗਾ। ਫਰੈਂਚ ਫਰੈਂਚ ਆ ਦੇਖੀ ਖਾ ਕੇ ਕਹੇ ਜਿਹੇ ਬਣੇ ਫਰੈਂਚ ਆਹ। ਬਾਅਦ ਚ ਕੋਕ ਪੀ ਲਈ। ਲੋ ਜੀ, ਬਣ ਗਏ ਸਾਡੇ ਕੋਫਤੇ, ਪੋਲੇ ਪੋਲੇ ਸੌਫਟ ਹੈਗੇ। ਕੁਛ ਤਾਂ ਅਸੀਂ ਕੱਲ ਨੂੰ ਬਣਾਵਾਂਗੇ ਕੜੀ ਕੜੀ ਕੋਫਤੇ, ਤੇ ਕੁਛ ਅੱਜ ਅਸੀਂ ਇਕੱਲੇ ਕੋਫਤੇ ਹੀ ਬਣਾਵਾਂਗੇ, ਕੋਫਤਿਆਂ ਦੀ ਸਬਜ਼ੀ ਬਣਾਵਾਂਗੇ ਤੇ ਫਿਰ ਅਸੀਂ ਜਾਵਾਂਗੇ ਕੋਠੇ ਤੇ ਖੇਡਣ।
ਆ ਪਈ ਆ, ਆ ਪਈ ਆ ਦੀਦੀ ਦੀਦੀ ਆ ਪਈ, ਮੰਮਾ ਨੂੰ ਫੜਾ ਦੇ ਚੱਕ ਕੇ।
ਉਹ ਚੱਕ, ਮੰਮਾ ਨੂੰ ਦੇ ਦੇ। ਬਰਸ ਕਦੇ ਹੁਣ ਨਹੀਂ ਚੱਕਦੀ।
ਰੱਸੀ ਲਿਆ ਚੱਕ ਕੇ, ਫਿਰ ਗੇੜਾ ਕਢਾ ਕੇ ਲਿਆਵਾਂ ਤੇਰਾ।
ਗੇੜਾ।
ਐਂ ਕੀ ਸੁਣਦੀ ਐ? ਗੇੜਾ ਨਹੀਂ ਕੱਢ ਕੇ ਆਉਣਾ? ਮੰਮਾ ਲੈ ਕੇ ਜਾਣਗੇ ਫਿਰ। ਚਲੋ ਲਿਆਓ ਰੱਸੀ, ਲਿਆਓ, ਕਿੱਥੇ ਹੈਗੀ?
ਆ ਪਈ ਆ।
ਕੈਂਪਰ ਤੇ ਉੱਚੇ ਥਾਂ ਰੱਖਤੀ ਰੱਸੀ। ਲਿਆ ਮੰਮੀ ਨੂੰ ਫੜਾ ਦੇ। ਲਿਆ ਲਿਆਓ ਜੀ, ਚੱਲ ਗਏ।
ਗੇੜਾ।
ਸਿਆਣਾ ਬਣ ਕੇ ਦੱਸੋ ਹੁਣ ਫਿਰ, ਸਿਆਣਾ ਬਣ ਗਿਆ?
ਸਿੱਟ ਕਰ ਦੇ।
ਗ੍ਰੇਸੀ, ਸਿਆਣੇ ਬਣੋ, ਸਿਆਣੇ ਬਣ ਜਾਓ ਪਹਿਲਾਂ,
ਸਿਟ ਕਰ ਦੋ।
ਫਿਰ ਮੈਂ ਲੈ ਕੇ ਨਹੀਂ ਜਾਣਾਗਾ। ਸਿੱਟ ਸਿੱਟ, ਸਿਆਣਾ ਬੱਚਾ ਬਣ ਜਾ, ਮੰਮਾ ਦਾ ਸਿਆਣਾ ਸਿਆਣਾ ਬਣ ਜਾਓ ਸਿਆਣਾ।
ਸਿਆਣਾ ਬਣ, ਸਿਆਣਾ ਬਣ।
ਸਿਆਣਾ ਬਣ ਕੇ ਦਿਖਾ।
ਫਿਰ ਮੈਂ ਇਹਨੂੰ ਲੈ ਕੇ ਨਹੀਂ ਆਂਦੀ, ਸਿਆਣੀ ਨਹੀਂ ਬਣਦੀ ਇਹ ਤਾਂ, ਰਹਿਣ ਦੇ। ਸਿਆਣਾ ਬੱਚਾ ਬਣੋ, ਸਿਆਣੇ ਬਣੋ, ਸਿਆਣੇ ਬਣ ਗਏ। ਰੱਸੀ ਲਿਆ ਨਵੀਂ, ਗ੍ਰੇਸੀ ਦੀ ਰੱਸੀ ਦੂਜੀ ਲਿਆ, ਇਹ ਤਾਂ ਪਟਾ ਹੈਗਾ ਮੇਰੇ ਕੋਲੇ, ਹੈਨਾ? ਚਲੋ ਫਿਰ ਚੱਲੀਏ, ਚੱਲ ਪਾ ਗਿਆ ਹੈ, ਚੱਲ ਚੱਲੀਏ। ਆ ਜਾ। ਅਰੇ ਅਰੇ, ਕਿਊਟ ਜੀ, ਕਿਊਟ ਜੀ।
ਆਪੇ ਚੱਕਣ ਗਈ ਸੀ ਇਹਨੂੰ।
ਕੱਲ ਆਪਾਂ ਨੇ ਬਣਾਏ ਸੀਗੇ ਪਕੌੜੇ, ਪਕੌੜੇ ਬਣਾਏ ਸੀਗੇ ਆਪਾਂ ਨੇ ਬਾਥੂ ਤੇ ਪਾਲਕ ਦੇ। ਇਹਦੇ ਬਾਥੂ ਪਾਲਕ ਦੇ ਪਕੌੜੇ ਬਹੁਤ ਵਧੀਆ ਬਣਦੇ ਆ, ਤੇ ਕੱਦੂ ਦੇ ਬਣਾਏ ਸੀਗੇ ਕੋਫਤੇ, ਕੋਫਤਿਆਂ ਦੀ ਸਬਜ਼ੀ ਬਹੁਤ ਵਧੀਆ ਬਣੀ ਸੀਗੀ। ਰਾਤ ਮੈਥੋਂ ਵੀਡੀਓ ਉਹ ਨਹੀਂ ਹੋਈਗੀ, ਐਡਿਟ ਨਹੀਂ ਹੋਈਗੀ, ਫਿਰ ਮੈਥੋਂ ਵੀਡੀਓ ਪਾਈ ਨਹੀਂ ਗਈ, ਨਾ ਹੀ ਵੀਡੀਓ ਹੋਰ ਬਣਾਈ ਗਈ ਹੈ, ਕਿਉਂਕਿ ਅਸੀਂ ਭੱਗ ਗਏ ਸੀਗੇ ਗ੍ਰੇਸੀ ਨੂੰ ਲੈ ਕੇ ਪਾਰਕ 'ਚ, ਸਾਰੇ ਭੱਗ ਗਏ ਸੀਗੇ, ਗ੍ਰੇਸੀ ਭੱਜ ਕੇ ਆ ਗਈ, ਉਹਨੂੰ ਐ ਹੋ ਗਿਆ ਵੀ ਕਿਹਨੂੰ ਬੁਲਾਈ ਜਾਂਦੇ ਹੈਗੇ। ਤੇ ਇੱਕ ਆਪਾਂ ਨੇ ਨਵਾਂ ਚੈਨਲ ਬਣਾਇਆ ਹੈਗਾ, ਉਹ ਮੈਂ ਚੈਨਲ ਕਿਸੇ ਨਾਲ ਸ਼ੇਅਰ ਨਹੀਂ ਕਰਦੀ ਗੀ, ਕਿਉਂਕਿ ਇਹ ਵਾਲਾ ਚੈਨਲ ਮੈਂ ਸ਼ੇਅਰ ਕੀਤਾ ਸੀਗਾ, ਸਬਸਕ੍ਰਾਈਬ ਤਾਂ ਕਰ ਲੈਂਦੇ ਹੈਗੇ ਤੇ ਪਰ ਵੀਡੀਓ ਦੇਖਦੇ ਨਹੀਂ ਗੇ, ਇਸ ਕਰਕੇ ਫਿਰ ਅਸੀਂ ਹੋਰ ਚੈਨਲ ਬਣਾਇਆ ਹੈਗਾ। ਇਹਦੇ 'ਤੇ ਜਿੰਨੀ ਕੁ ਮੈਥੋਂ ਹੋਇਆ ਕਰੂਗੀ ਵੀਡੀਓ, ਦੂਜੇ ਤੀਜੇ ਦਿਨ ਮੈਂ ਪਾ ਦਿਆ ਕਰੂੰਗੀ ਜਾਂ ਸ਼ੋਰਟ ਪਾ ਦਿਆ ਕਰੂੰਗੀ, ਤੇ ਤਾਂ ਕਰਕੇ ਮੈਂ ਹੋਰ ਚੈਨਲ ਬਣਾ ਲਿਆ ਹੁਣ ਮੈਂ। ਤੇ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।